ਚੱਲੀ। ਤਨਖਾਹਾਂ ਤਾਂ ਇਹ ਲੈ ਰਿਹਾ ਰੋਡਵੇਜ ਦੇ ਖਾਤੇ 'ਚੋਂ, ਰੋਡਵੇਜ ਦੀ ਗੱਡੀ ਕਿਉਂ ਨਹੀਂ ਚਲਾਉਂਦੇ? ਜਿੰਨਾ ਚਿਰ ਉਹ ਸਾਡਾ ਸਾਥੀ ਨਹੀਂ ਆਉਂਦਾ, ਅਸੀਂ ਇੱਥੇ ਪ੍ਰੋਟੈਸਟ ਜਾਰੀ ਰੱਖਾਂਗੇ। ਤੇਲ ਸਾਡੇ ਕੋਲ ਆ। ਤੇਲ ਜੇ 5-7 ਮਿੰਟ ਤੱਕ ਕੋਈ ਖਬਰ ਨਹੀਂ ਆਉਂਦੀ, ਅਸੀਂ ਤੇਲ ਆਪਣੇ ਆਪ ਤੇ ਪਾ ਲਿਆ ਵਾ, ਅਸੀਂ ਅੱਗ ਲਾ ਲੈਣੀ ਹੁਣ ਬਸ, ਹੋਰ ਗੱਲ ਕੋਈ ਨਹੀਂ ਆ। ਸਾਡੇ ਕੋਲ ਡੱਬੀ ਆ। ਸੋ ਸਾਰੇ ਸਾਥੀਆਂ ਨੂੰ ਬੇਨਤੀ ਆ, ਸਾਡੇ ਨਾਲ ਰਹੋ। ਜਿੰਨਾ ਚਿਰ ਉਹ ਸਾਡੇ ਸਾਥੀ ਨੂੰ ਛੱਡਦੇ ਨਹੀਂ ਆ, ਅਸੀਂ ਓਨਾ ਚਿਰ ਇਹਦੇ ਉੱਤੇ ਖੜੇ ਆ। ਤੇਲ ਅਸੀਂ ਪਾ ਲਿਆ ਵਾ, ਸਿਰਫ ਅਸੀਂ ਹੁਣ ਅੱਗ ਲਾਉਣੀ ਆ। ਸੋ ਸਾਰੇ ਸਾਥੀਆਂ ਨੂੰ ਬੇਨਤੀ ਆ ਵੀ ਜਾਇਓ ਕੋਈ ਨਾ। ਇਹ ਸਾਨੂੰ ਦਬਾ ਰਹੇ ਆ, ਅਸੀਂ ਇਦਾਂ ਨਹੀਂ ਦਬਣਾ। ਕੱਢਣਾ ਕੱਢ ਦੇਣਾ, ਪਰ ਜਿੱਦਾਂ ਸਾਡਾ ਸਾਥੀ ਖੜਿਆ ਉਹਨੂੰ ਦੇ ਕੇ ਜਾਣ।
ਵੀਡੀਓ ਵੀਡੀਓ ਕਹਿੰਦੇ ਕੋਈ
ਕੋਈ ਉੱਤੇ ਪਰਚਾ ਨਹੀਂ ਅਸੀਂ ਪੈਣ ਦੇਣਾ।
ਦਰੀਆਂ ਫੜ ਲਓ ਤੂੰ।
ਇਹ ਸਰਕਾਰਾਂ ਨਜਾਇਜ਼ ਪਰਚੇ ਪਾ ਰਹੀਆਂ ਵਾ।
ਮੇਰੀ ਗੱਲ ਸੁਣ, ਜੇ ਕਰਨਾ ਕਰਨਾ ਗੇਟ ਬੰਦ ਕਿ ਨਹੀਂ?
ਗੇਟ ਨੂੰ ਜਿੱਦਾਂ ਲਾਓ।
ਦਰੀਆਂ ਫੜ ਲਓ।
ਗੇਟ ਹੁਣ ਕਿਹੜੀ ਗੱਡੀ ਤੈਨੂੰ ਪਤਾ ਨੰਬਰ ਸੈਂਡ ਕਰ।
ਅਵਤਾਰ ਵੀਰ, ਅਵਤਾਰ ਵੀਰ, ਕਰਨਾ ਗੇਟ ਬੰਦ ਕਿ ਨਹੀਂ? ਦਰੀਆਂ ਫੜੋ, ਦਰੀਆਂ ਫੜੋ ਯਾਰ, ਦਰੀਆਂ ਲਾਈਏ ਯਾਰ, ਲਿਆ।
ਗੇਟ ਬੰਦ ਕਰੋ, ਜਿੰਦਰਾ ਲਾ ਦੋ ਗੇਟ ਨੂੰ।
ਜਿੰਦਰਾ ਲਾਓ, ਡੀਪੂ ਨੂੰ ਜਿੰਦਰਾ ਲਾਓ ਵਾ।
ਲਿਆ ਸੰਗਲ ਦਰੀਆਂ।